ਨਮਸਕਾਰ, ਸਤਿ ਸ਼੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਜਿਉਂ-ਜਿਉਂ ਲੋਕ ਸਭਾ ਦੇ ਇਲੈਕਸ਼ਨ ਨਜ਼ਦੀਕ ਆਉਂਦੇ ਜਾ ਰਹੇ ਨੇ, ਭਾਰਤ ਤੇ ਪੰਜਾਬ ਦੀ ਰਾਜਨੀਤੀ ਗਰਮਾਉਂਦੀ ਜਾ ਰਹੀ ਹੈ। ਪੰਜਾਬ ਫਿਰ ਇੱਕ ਵਾਰ ਸੁਰਖੀਆਂ ਦੇ ਵਿੱਚ ਆਇਆ ਔਰ ਇਸ ਵਾਰ ਬਹੁਤ ਗੰਭੀਰ ਮਾਮਲੇ ਦੇ ਵਿੱਚ ਇਹ ਸੁਰਖੀਆਂ ਦੇ ਵਿੱਚ ਆਇਆ। ਨਹੀਂ, ਇਹ ਨਹੀਂ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਜਾਂ ਸਾਡੇ ਐਜੂਕੇਸ਼ਨ ਮਿਨਿਸਟਰ ਨੂੰ ਦਿੱਲੀ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ, ਕਿਉਂਕਿ ਬੀਤੇ ਦਿਨੀ 9 ਸਮਨਾਂ ਤੋਂ ਬਾਅਦ ਈਡੀ ਨੇ arvind kejriwal, ਜਿਹੜੇ ਦਿੱਲੀ ਦੇ ਮੁੱਖ ਮੰਤਰੀ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ਸ਼ਰਾਬ ਘੋਟਾਲੇ ਦੇ ਵਿੱਚ ਉਹਨਾਂ ਨੂੰ ਇਹ ਸੰਮਨ ਜਾਰੀ ਹੋਏ ਸੀ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸ਼ਰਾਬ ਆਮ ਆਦਮੀ ਪਾਰਟੀ ਦੀਆਂ ਜੜ੍ਹਾਂ ਦੇ ਵਿੱਚ ਬਹਿ ਗਈ ਹੈ। ਸੇਮ ਉਸੇ ਸਮੇਂ ਪੰਜਾਬ ਦੇ ਸੰਗਰੂਰ ਅਤੇ ਹੋਰ ਇੱਕ ਦੋ ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਜਿਹੜੇ ਹੈ ਕੁਝ ਲੋਕ ਮਰ ਗਏ ਸੀ, ਪਰ ਸਾਡੀ ਪੰਜਾਬ ਸਰਕਾਰ ਨੇ ਉਹਨਾਂ ਦੇ ਪਿੰਡਾਂ ਦੇ ਵਿੱਚ ਵਿਜ਼ਿਟ ਕਰਨ ਦੀ ਜਗ੍ਹਾ, ਕੁਝ ਇੱਕ ਟਵੀਟ ਕਰਨ ਦੀ ਜਗ੍ਹਾ ਦਿੱਲੀ ਦੇ ਵੱਲ ਚਾਲੇ ਪਾ ਲਏ ਕਿ ਉਹਨਾਂ ਦੇ ਆਕਾ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਿਸ ਮਸਲੇ ਨੂੰ ਲੈ ਕੇ ਅੱਜ ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਉਹ ਮਸਲਾ ਬਹੁਤ ਗੰਭੀਰ ਹੈ। ਅਮਰੀਕਾ ਰਹਿੰਦੇ ਇੱਕ ਅੱਤਵਾਦੀ gurpatwant Singh Pannu ਨੇ ਇੱਕ ਵੀਡੀਓ ਜਾਰੀ ਕੀਤੀ ਔਰ ਇਸ ਵੀਡੀਓ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਔਰ ਹੋ ਸਕਦਾ ਕਿ ਕੇਂਦਰ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤੇ ਕੋਈ ਜਾਂਚ ਵੀ ਬਿਠਾਏ। ਕੇਂਦਰ ਸਰਕਾਰ ਦੇ ਨਾਲ ਨਾਲ ਸਾਨੂੰ ਆਮ ਜਨ ਨੂੰ, ਸਾਡੇ ਸਪੈਸ਼ਲੀ ਪੰਜਾਬ ਦੇ ਲੋਕਾਂ ਨੂੰ ਜਿਹੜਾ ਹੈ ਸੋਚਣ ਤੇ ਮਜਬੂਰ ਕੀਤਾ। ਉਸ ਵੀਡੀਓ ਦੇ ਵਿੱਚ ਅੱਤਵਾਦੀ pannu ਕਹਿ ਰਿਹਾ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ 2014 ਤੋਂ ਲੈ ਕੇ 2022 ਤੱਕ 133 ਕਰੋੜ ਰੁਪਏ ਦਿੱਤੇ ਸੀ। ਕਿਸ ਲਈ ਦਿੱਤੇ ਸੀ? ਉਹ pannu ਆਪਣੀ ਵੀਡੀਓ 'ਚ ਦੱਸਦਾ ਹੈ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦੇ ਲਈ ਅਸੀਂ arvind kejriwal ਤੇ ਉਹਨਾਂ ਦੀ ਪਾਰਟੀ ਨੂੰ ਇਹ ਜਿਹੜੇ ਹੈ ਪੈਸੇ ਦਿੱਤੇ ਸੀ ਤੇ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਜੇ ਉਹਨਾਂ ਦੀ ਸਰਕਾਰ ਬਣਦੀ ਹੈ ਤਾਂ ਅਸੀਂ ਵਿਦਇਨ 1 ਈਅਰ ਦੇ ਵਿੱਚ ਵਿੱਚ ਉਹਨਾਂ ਨੂੰ ਰਿਹਾ ਕਰ ਦੇਵਾਂਗੇ, ਪਰ ਉਹਨਾਂ ਨੇ ਹਜੇ ਤੱਕ ਸਾਡੇ ਸਾਥੀ ਨੂੰ ਰਿਹਾ ਨਹੀਂ ਕੀਤਾ ਹੈ। ਇਹੀ ਨਹੀਂ, arvind kejriwal ਤੇ ਉਹਨਾਂ ਦੇ ਕਾਰਕੁਨ ਜਦੋਂ ਇਲੈਕਸ਼ਨਾਂ ਦੇ ਸਮੇਂ ਪੰਜਾਬ ਦੇ ਵਿੱਚ ਆਏ ਸੀ ਤਾਂ ਮੋਗਾ ਵਿਖੇ ਇੱਕ ਅੱਤਵਾਦੀ ਦੀ ਕੋਠੀ ਦੇ ਵਿੱਚ ਠਹਿਰੇ ਸੀ, ਜਿਨ੍ਹਾਂ ਦਾ ਕੰਮ ਪੰਜਾਬ ਨੂੰ, ਭਾਰਤ ਨੂੰ, ਸਾਡੇ ਦੇਸ਼ ਦੀ ਪ੍ਰਭੂਸੱਤਾ, ਅਖੰਡਤਾ ਨੂੰ ਤੋੜਨਾ ਹੈ। ਉਸ ਸਮੇਂ ਵੀ arvind kejriwal ਦੀ ਇਹ ਫੇਰੀ ਬੜੀ ਚਰਚਾ ਦੇ ਵਿੱਚ ਰਹੀ ਸੀ। ਲੇਕਿਨ ਹੁਣ ਸਾਨੂੰ ਇਹ ਸੋਚਣਾ ਹੋਵੇਗਾ ਕਿ kejriwal ਐਸੇ ਪਰਸਨਸ ਦੇ ਨਾਲ, ਐਸੇ ਅੱਤਵਾਦੀਆਂ ਦੇ ਨਾਲ ਹੱਥ ਮਿਲਾ ਰਹੇ ਨੇ, ਉਹਨਾਂ ਦੇ ਨਾਲ ਡੀਲ ਕਰ ਰਹੇ ਨੇ ਜਿਹੜੇ ਸਾਡੇ ਪੰਜਾਬ ਨੂੰ, ਸਾਡੇ ਦੇਸ਼ ਦੀ ਪ੍ਰਭੂ ਸੱਤਾ ਨੂੰ ਤੋੜਨਾ ਚਾਹੁੰਦੇ ਨੇ। ਕੀ ਇਹ ਦੇਸ਼ ਦੇ ਲਈ ਹਿਤਕਰ ਹੋਵੇਗਾ? ਅਸੀਂ ਲੋਕਾਂ ਨੇ ਉਹਨਾਂ ਨੂੰ ਦਿੱਲੀ ਕੇਂਦਰ ਸ਼ਾਸਿਤ ਰਾਜ ਦੀ ਸੱਤਾ ਦੇ ਦਿੱਤੀ, ਪੰਜਾਬ ਦੀ ਸੱਤਾ ਦੇ ਦਿੱਤੀ, ਤਾਂ ਸੱਤਾ ਦੇ ਵਿੱਚ ਬਹਿ ਕੇ ਉਹ ਕੀ ਕਾਰਜ ਕਰ ਰਹੇ ਨੇ? ਸੱਤਾ ਦੇ ਵਿੱਚ ਆਉਣ ਲਈ ਉਹਨਾਂ ਨੇ ਕੀ ਹੱਥਕੰਡੇ ਅਪਣਾਏ? ਇਹ ਤੁਸੀਂ ਉਸ ਅੱਤਵਾਦੀ pannu ਦੀ ਜਿਹੜੀ ਵੀਡੀਓ ਤੁਸੀਂ ਦੇਖੋਗੇ, ਤੁਹਾਨੂੰ ਸਭ ਪਤਾ ਲੱਗ ਜਾਏਗਾ। ਲੇਕਿਨ ਇਹ ਹੁਣ ਸੋਚਣ ਲਈ ਗੰਭੀਰ ਵਿਸ਼ਾ ਹੈ ਕਿ ਜੇ ਸਰਕਾਰ ਉਹਨਾਂ ਦੀ ਹਮਾਇਤ ਦੇ ਨਾਲ ਉਹਨਾਂ ਤੋਂ ਪੈਸਾ ਲੈ ਕੇ ਸੱਤਾ ਦੇ ਵਿੱਚ, ਪਾਵਰ ਦੇ ਵਿੱਚ ਆ ਰਹੀ ਹੈ, ਤਾਂ ਹੋਰ ਉਹਨਾਂ ਦੇ ਲਈ ਕੀ ਕਰ ਰਹੀ ਹੋਵੇਗੀ? ਅਜਿਹੀ ਰਾਜ ਸੱਤਾ, ਅਜਿਹੇ ਨੇਤਾ ਦੇਸ਼ ਨੂੰ ਕਦੀ ਨਹੀਂ ਚਾਹੀਦੇ ਜਿਹੜੇ ਦੇਸ਼ ਦੇ ਵਿਰੋਧੀਆਂ ਦੇ ਨਾਲ ਮਿਲ ਕੇ ਸੱਤਾ ਦੇ ਵਿੱਚ ਆਉਣ। ਉਮੀਦ ਹੈ ਕਿ ਅਸੀਂ ਸਭ ਮਿਲ ਕੇ ਸੋਚਾਂਗੇ ਤਾਂ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਐਸੇ ਲੋਕਾਂ ਨੂੰ ਦੁਬਾਰਾ ਕੁਰਸੀ ਤੇ ਨਾ ਬਿਠਾਵਾਂਗੇ, ਅਜਿਹੇ ਲੋਕਾਂ ਨੂੰ ਕਦੀ ਇੰਟਰਟੇਨ ਨਹੀਂ ਕਰਾਂਗੇ ਜਿਹੜੇ ਦੇਸ਼ ਨੂੰ ਤੋੜਨ ਵਾਲੇ ਲੋਕਾਂ ਦਾ ਸਾਥ ਲੈਂਦੇ ਨੇ। ਉਮੀਦ ਇਹ ਵੀ ਕਰਦੇ ਹਾਂ ਕਿ ਜਲਦੀ ਹੀ ਕੇਂਦਰ ਸਰਕਾਰ ਤੇ ਹੋਰ ਜਿਹੜੀਆਂ ਸੁਰੱਖਿਆ ਜਾਂਚ ਏਜੰਸੀਆਂ ਨੇ ਉਸ ਵੀਡੀਓ ਦੀ ਜਾਂਚ ਕਰਨਗੀਆਂ ਤੇ kejriwal ਤੇ ਆਮ ਆਦਮੀ ਪਾਰਟੀ ਦੇ ਜਿਹੜੇ ਉਹ ਕਨੈਕਸ਼ਨਸ ਉੱਭਰ ਕੇ ਆਏ ਨੇ, ਜੋ gurpatwant singh pannu ਕਹਿ ਰਿਹਾ, ਉਸ ਤੇ ਮਹੀਨ ਜਾਂਚ ਕੀਤੀ ਜਾਵੇ ਤਾਂ ਕਿ ਪੰਜਾਬ ਨੂੰ ਉਸ ਦੌਰ ਤੋਂ ਬਚਾਇਆ ਜਾ ਸਕੇ, ਉਸ ਕਾਲੇ ਦੌਰ ਤੋਂ ਸੇਫ ਕੀਤਾ ਜਾ ਸਕੇ ਜਿਹੜਾ ਪੰਜਾਬ ਪਹਿਲਾਂ ਆਪਣੇ ਪਿੰਡੇ ਤੇ ਹੰਢਾ ਚੁੱਕਾ ਹੈ। ਸੋ ਸਾਨੂੰ ਵੀ ਮਿਲ ਕੇ ਇਹ ਹੰਭਲਾ ਮਾਰਨਾ ਹੋਵੇਗਾ, ਇਹ ਸੋਚਣਾ ਹੋਵੇਗਾ ਕਿ ਅਸੀਂ ਪੰਜਾਬ ਨੂੰ ਅਜਿਹੇ ਦਰਿੰਦਿਆਂ ਤੋਂ ਕਿਵੇਂ ਬਚਾਈਏ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ਼੍ਰੀ ਅਕਾਲ।